ਯੋਗਾ ਜਿਹੜੀ ਹੈ, ਯੋਗ ਹੈ, ਇਹ ਸਾਡੇ ਇੰਡੀਆ ਦੀ ਦੇਣ ਆ ਪੂਰੇ ਵਰਲਡ ਨੂੰ। ਔਰ ਅੱਜ ਮੌਸਮ ਬੜਾ ਸੁਹਾਵਣਾ ਹੈ, ਬੜਾ ਅੱਛਾ ਲੱਗ ਰਿਹਾ ਹੈ। ਅੱਜ ਯੋਗਾ ਦੇ ਵਿੱਚ ਅਸੀਂ ਪਾਰਟਿਸਿਪੇਟ ਵੀ ਕੀਤਾ ਹੈਗਾ।
ਸਵੇਰੇ ਉੱਠੋ, ਯੋਗਾ ਚ ਆਓ। ਜੇ ਯੋਗ ਤੁਸੀਂ 1 ਘੰਟਾ ਕਰ ਲਓਗੇ, ਤੁਹਾਡਾ ਸਾਰਾ ਦਿਨ ਇੰਨਾ ਕੁ ਵਧੀਆ ਨਿਕਲੇਗਾ।
ਮੋਦੀ ਜੀ ਨੇ ਜਿਹੜੀ ਇਹ ਵਿੱਦਿਆ, ਸਾਡੀ ਭਾਰਤ ਦੀ ਵਿੱਦਿਆ ਵਿਲੁਪਤ ਪਈ ਸੀ, ਜਿਹਨੂੰ ਅਸੀਂ ਲੋਕ ਭੁੱਲ ਗਏ ਸੀਗੇ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਹੈ।
City home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਰਗਬਾਗ ਦੇ ਵਿੱਚ, ਜਿੱਥੇ ਅਸੀਂ ਦੇਖ ਸਕਦੇ ਹਾਂ ਕਿ ਇੰਟਰਨੈਸ਼ਨਲ ਯੋਗਾ ਡੇ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਨਾ ਸਿਰਫ ਬੱਚਿਆਂ ਦੇ ਵਿੱਚ ਇਸ ਵਿੱਚ ਅਵੇਅਰਨੈਸ ਦੇਖੀ ਜਾ ਰਹੀ ਹੈ, ਇਵਨ ਓਲਡ ਏਜਸ ਵੀ ਕਾਫੀ ਜ਼ਿਆਦਾ ਇਹਦੇ ਵਿੱਚ ਐਕਸਾਈਟਿਡ ਤੇ ਹਿਊਮਰਲੀ ਪਰਫਾਰਮ ਕਰ ਰਹੇ ਨੇ। ਸੋ ਅੱਜ ਸਾਡੇ ਨਾਲ ਮੌਜੂਦ ਨੇ ਵਿਜੇ ਕੇ ਮੌਰਿਆ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਬਹੁਤ ਹੀ ਜ਼ਿਆਦਾ ਕੰਗ੍ਰੈਚੁਲੇਸ਼ਨਸ। ਇਹ ਜਿਹੜਾ ਇੰਟਰਨੈਸ਼ਨਲ ਯੋਗਾ ਡੇ ਕਾਫੀ ਵਧੀਆ ਇਨੀਸ਼ੀਏਟ ਕੀਤਾ ਗਿਆ ਸਾਡੀ ਗਵਰਨਮੈਂਟ ਦੇ ਵੱਲੋਂ, ਤੇ ਤੁਹਾਡਾ ਇਸ ਤੇ ਕੀ ਕਹਿਣਾ ਹੈ?
ਬਹੁਤ ਅੱਛਾ ਲੱਗ ਰਿਹਾ ਹੈ। ਯੋਗਾ ਜਿਹੜੀ ਹੈ, ਯੋਗ ਹੈ, ਇਹ ਸਾਡੇ ਇੰਡੀਆ ਦੀ ਦੇਣ ਆ ਪੂਰੇ ਵਰਲਡ ਨੂੰ ਔਰ ਪੁਨਰ ਜਾਗਰਣ ਇਹ ਯੋਗਾ ਦਾ ਹੋ ਰਿਹਾ ਹੈ। ਮੈਂ ਇਹਦੇ ਵਿੱਚ ਬੇਝਿਜਕ ਹੋ ਕੇ ਕਹਿ ਦੂੰਗਾ ਕਿ ਪ੍ਰੈਜ਼ੈਂਟਲੀ ਪਿਛਲੇ ਕੋਈ 15-20 ਸਾਲਾਂ ਤੋਂ, 25 ਸਾਲਾਂ ਤੋਂ ਬਾਬਾ ਰਾਮਦੇਵ ਜੀ ਇਸ ਇਨੀਸ਼ੀਏਟਿਵ ਨੂੰ ਅੱਗੇ ਲੈ ਕੇ ਆਏ ਹੈ। ਉਹਨਾਂ ਨੇ ਟੀਵੀ ਦੇ ਥਰੂ ਘਰ ਘਰ ਪਹੁੰਚਾਇਆ। ਸੋ ਯੋਗ ਬਹੁਤ ਪੁਰਾਣਾ ਹੈ, ਇਹ ਬੁੱਧਾ ਦੇ ਟਾਈਮ ਤੋਂ ਸਾਡੇ ਇੰਡੀਆ ਦੇ ਵਿੱਚ ਹੈਗਾ ਔਰ ਇਹਦੀ ਸ਼ੁਰੂਆਤ ਇੰਡੀਆ ਦੇ ਵਿੱਚ ਹੋਈ ਆ, ਅੱਜ ਇਹ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ। ਅੱਜ ਯੂਨੋ ਵੀ ਇਹਨੂੰ ਰਿਕਗਨਾਈਜ਼ ਕਰਦਾ, 56 57 ਕੰਟਰੀਆਂ ਨੇ ਇਹਨੂੰ ਰਿਕਗਨਾਈਜ਼ ਕੀਤਾ ਹੈ 21, ਖਾਸ ਤੌਰ ਤੇ 21 ਜੂਨ ਨੂੰ। ਔਰ ਅੱਜ ਮੌਸਮ ਬੜਾ ਸੁਹਾਵਣਾ ਹੈ, ਬੜਾ ਅੱਛਾ ਲੱਗ ਰਿਹਾ ਹੈ। ਅੱਜ ਯੋਗਾ ਦੇ ਵਿੱਚ ਅਸੀਂ ਪਾਰਟਿਸਿਪੇਟ ਵੀ ਕੀਤਾ ਹੈਗਾ। ਔਰ ਯੋਗ ਜਿਹੜਾ ਹੈ ਨਾ, ਜਿਵੇਂ ਮੈਡੀਸਨ ਹੈ, ਉਹ ਮੈਡੀਸਨ ਕਿਸੇ ਪਾਰਟਿਕੂਲਰ ਬੰਦੇ ਵਾਸਤੇ ਨਹੀਂ ਹੈਗੀ। ਮੈਡੀਸਿਨ ਦੀ ਜਦੋਂ ਖੋਜ ਹੁੰਦੀ ਹੈ, ਜਦੋਂ ਮੈਡੀਸਿਨ ਦੀ ਖੋਜ ਹੁੰਦੀ ਹੈ, ਉਹ ਪੂਰੀ ਦੁਨੀਆ ਦੇ ਵਿੱਚ ਕੰਮ ਕਰਦੀ ਹੈ। ਯੋਗਾ ਇੱਕ ਇਹੋ ਜਿਹੀ ਚੀਜ਼ ਹੈ, ਇਹ ਨੈਚੁਰਲ ਹੈ, ਇਹ ਸਾਡੀ ਬਾਡੀ ਨੂੰ ਫਿਟ ਰੱਖਦੀ ਹੈ, ਸਾਡੇ ਮਾਈਂਡ ਨੂੰ ਫਿਟ ਰੱਖਦੀ ਹੈ। ਔਰ ਜੋ ਭਾਰਤ ਨੇ ਇਨੀਸ਼ੀਏਟਿਵ ਲਿਆ ਖਾਸ ਤੌਰ ਤੇ ਪਿਛਲੇ 10-15 ਸਾਲਾਂ ਦੇ ਵਿੱਚ ਯੋਗਾ ਨੂੰ ਅੱਗੇ ਵਧਾਉਣ ਦੇ ਵਿੱਚ, ਇਹ ਬਹੁਤ ਅੱਛਾ ਹੈ, ਇਹ ਸਾਰਿਆਂ ਨੂੰ ਕਰਨਾ ਚਾਹੀਦਾ ਔਰ ਇਹਦੇ ਬੜੇ ਬੈਨੀਫਿਟ ਹੈ।
ਤੇ ਤੁਹਾਨੂੰ ਇਸ ਟਾਈਮ ਕਿੱਦਾਂ ਦਾ ਫੀਲ ਹੋ ਰਿਹਾ after doing yoga and even getting that positive energy from all of the environment? What do you feel?
ਦੇਖੋ, ਜਿੱਥੇ ਲੜਾਈ ਝਗੜੇ ਹੁੰਦੇ ਆ ਨਾ ਜੀ, ਉੱਥੇ ਦਾ ਔਰਾ ਨੈਗੇਟਿਵ ਰਹਿੰਦਾ। ਜਿੱਥੇ ਯੋਗਾ ਹੋਊਗਾ ਜਾਂ ਹਾਸੇ ਜਾਂ ਆਪਾਂ ਤਾੜੀਆਂ ਲਾਵਾਂਗੇ ਜਾਂ ਐਕਸਰਸਾਈਜ਼ ਕਰਾਂਗੇ ਜਾਂ ਖੇਡਾਂਗੇ, ਉੱਥੇ ਦਾ ਔਰਾ ਉਸੇ ਤਰ੍ਹਾਂ ਦਾ ਹੋ ਜਾਂਦਾ ਹੈਗਾ। ਸਾਨੂੰ ਉੱਥੇ ਜਾ ਕੇ ਉਦਾਂ ਦਾ ਮਹਿਸੂਸ ਹੁੰਦਾ। ਤੁਸੀਂ ਕਿਤੇ ਬੁੱਧਿਸਟ ਮੋਨੈਸਟਰੀ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਪੀਸ ਆਫ ਮਾਈਂਡ ਫੀਲ ਹੋਊਗਾ। ਜਿੱਥੇ ਸਤਸੰਗ ਹੁੰਦਾ ਹੋਵੇ, ਉੱਥੇ ਜਾ ਕੇ ਤੁਹਾਨੂੰ ਲੱਗੂਗਾ ਕਿ ਹਾਂ, ਇੱਥੇ ਬਹੁਤ ਅੱਛਾ ਰਿਲੈਕਸ ਫੀਲ ਹੋ ਰਿਹਾ, ਮੈਂ ਬਾਡੀ ਹਲਕੀ ਮਹਿਸੂਸ ਹੋ ਰਹੀ ਹੈ, ਤੁਹਾਨੂੰ ਇਦਾਂ ਲੱਗੂਗਾ ਕਿ ਸ਼ਾਂਤੀ ਮਹਿਸੂਸ ਹੋ ਰਹੀ ਹੈ। ਸੋ ਔਰਾ ਹੁੰਦਾ ਇੱਕ ਤਰ੍ਹਾਂ ਦਾ। ਹੁਣ ਜਿਵੇਂ ਇੱਥੇ ਪੰਛੀਆਂ ਨੂੰ ਲੋਕ ਦਾਣਾ ਪਾਣ ਆਉਂਦੇ ਆ, ਲੋਕਾਂ ਨੂੰ ਲੱਗਦਾ ਕਿ ਨਹੀਂ, ਪੰਛੀਆਂ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਜਿਸ ਤਰ੍ਹਾਂ ਦਾ ਜੋ ਐਨਵਾਇਰਮੈਂਟ ਜਿੱਥੇ ਆਪਾਂ ਰਹਿੰਦੇ ਹਾਂ, ਉਸ ਤਰ੍ਹਾਂ ਦਾ ਕ੍ਰੀਏਟ ਹੋ ਜਾਂਦਾ, ਉਸ ਤਰ੍ਹਾਂ ਦਾ ਬੰਦਾ ਮਹਿਸੂਸ ਕਰਨ ਲੱਗ ਜਾਂਦਾ।
ਤੁਸੀਂ ਆਪਣੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਅੱਜ ਯੰਗਸਟਰਸ ਨੇ ਜਾਂ ਸਾਡੀ ਏਜ ਵਾਲੇ ਨੇ ਜਾਂ ਓਲਡ ਏਜਸ ਨੇ, ਜੋ ਇਸ ਟਾਈਮ ਯੋਗਾ ਕਰਨ ਨਹੀਂ ਆਏ, ਆਪਣੇ ਘਰੇ ਸੁੱਤੇ ਪਏ ਨੇ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਅਪੀਲ ਕਰੂੰਗਾ ਜੀ ਕਿ ਦੇਸ਼ ਜਿਹੜਾ ਹੈਗਾ, ਉਹ ਅੱਜ ਸ਼ਾਂਤੀ ਦੇ ਵੱਲ ਵਧ ਰਿਹਾ ਹੈ। ਵਰਲਡ ਨੂੰ ਵੀ ਸ਼ਾਂਤੀ ਚਾਹੀਦੀ ਹੈ। ਅੱਜ ਰਸ਼ੀਆ ਔਰ ਯੂਕਰੇਨ ਲੜ ਰਹੇ ਹੈ। ਇਹ ਜਿਹੜਾ ਫਸਟ ਵਰਲਡ ਵਾਰ ਹੋਈ ਹੈ, ਸੈਕੰਡ ਵਰਲਡ ਵਾਰ ਹੋਈ ਹੈ, ਸਾਨੂੰ ਡਰ ਲੱਗ ਰਿਹਾ ਕਿਤੇ ਥਰਡ ਵਰਲਡ ਵਾਰ ਨਾ ਹੋ ਜਾਵੇ। ਸੋ ਇਹ ਯੋਗਾ ਜਿਹੜਾ ਹੈ, ਮਨ ਨੂੰ ਸ਼ਾਂਤ ਕਰਦਾ ਸਾਨੂੰ। ਅਸੀਂ ਇੰਡੀਆ ਦੇ ਜਿਹੜੇ ਲੋਕ ਹੈਗੇ ਆ, ਬੁੱਧਾ ਦੇ, ਇਹ ਜਿਹੜਾ ਲੈਂਡ ਆਫ ਬੁੱਧਾ ਹੈ ਇੰਡੀਆ, ਸੋ ਬੁੱਧਾ ਦਾ ਜਿਹੜਾ ਸੰਦੇਸ਼ ਹੈ ਸ਼ਾਂਤੀ ਦਾ, ਉਹ ਸਾਰੀ ਦੁਨੀਆ 'ਚ ਫੈਲਣਾ ਚਾਹੀਦਾ। ਯੋਗਾ ਦਾ ਸੰਦੇਸ਼ ਵੀ ਸਾਰੀ ਦੁਨੀਆ 'ਚ ਫੈਲਣਾ ਚਾਹੀਦਾ, ਸਾਰਿਆਂ ਨੂੰ ਯੋਗ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਸਰ।
ਜੈ ਸ਼੍ਰੀ ਰਾਮ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਤੇ ਤੁਹਾਡੇ ਹਿਸਾਬ ਨਾਲ ਇਹ ਜਿਹੜਾ ਇਨੀਸ਼ੀਏਟਿਵ ਹੈ ਆਪਣੀ ਗਵਰਨਮੈਂਟ ਦੇ ਵੱਲੋਂ ਲਿੱਤਾ ਗਿਆ ਹੈ ਲੋਕਾਂ ਨੂੰ ਅਵੇਅਰ ਕਰਨ ਦਾ ਤੇ ਜਾਗਰੂਕ ਕਰਨ ਦਾ, ਨਾ ਸਿਰਫ ਬੱਚੇ ਨੂੰ, ਇਵਨ ਓਲਡ ਏਜਸ ਵੀ, ਅੱਜ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਾਰਕ ਦੇ ਵਿੱਚ ਕਿੰਨੇ ਸਾਰੇ ਆਏ ਹੋਏ ਨੇ ਤੇ ਇੰਨੇ ਜ਼ਿਆਦਾ ਅਵੇਅਰ ਨੇ ਉਹ, ਤੁਹਾਡਾ ਇਸ ਤੇ ਕੀ ਕਹਿਣਾ ਹੈ?
ਮੈਂ ਹਰਕੇਸ਼ ਮਿੱਤਲ, President, BJP Trade Cell, District Ludhiana. ਮੈਂ ਸਭ ਨੂੰ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸ਼ੁਕਰੀਆ, ਧੰਨਵਾਦ ਕਰ ਰਿਹਾ ਕਿ ਅੱਜ ਤੁਸੀਂ ਕਵਰ ਕਰ ਰਹੇ ਹੋ। ਮੈਂ ਸਭ ਤੋਂ ਪਹਿਲਾਂ ਮਾਨਨੀय ਹਮਾਰੇ ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦਾ ਦਿਨ ਬਣਾਇਆ ਔਰ ਵਰਲਡ ਦੇ ਵਿੱਚ ਅੱਜ ਦੇ ਦਿਨ ਨੂੰ ਉਹਨਾਂ ਨੇ ਸੈਲੀਬ੍ਰੇਟ ਕਰਨ ਵਾਸਤੇ ਅੱਜ ਸਾਰੀ ਸੰਸਥਾਵਾਂ ਸੈਲੀਬ੍ਰੇਟ ਕਰ ਰਹੀਆਂ। ਇਹ ਨਹੀਂ ਵੀ ਕਿਸੇ ਨੂੰ ਪਤਾ ਨਹੀਂ ਹੁੰਦਾ ਯੋਗ ਕੀ ਕਿੱਦਾਂ ਕਰਨਾ। ਯੋਗ ਡੇ ਬਣਾ ਕੇ ਕਿ ਯਾਦ ਕਰਾਇਆ ਜਾਂਦਾ ਕਿ ਅਸੀਂ ਇਸ ਨੂੰ ਸੈਲੀਬ੍ਰੇਟ ਕਰੀਏ, ਆਪਣੀ ਹੈਲਥ ਠੀਕ ਕਰੀਏ, ਆਪਣੀ ਸਿਹਤ ਠੀਕ ਕਰੀਏ, ਆਪਣੇ ਪਰਿਵਾਰ ਠੀਕ ਕਰੀਏ, ਆਪਣਾ ਬਿਜ਼ਨਸ ਠੀਕ ਕਰੀਏ। ਜੇ ਅੱਛੀ ਸਿਹਤ ਹੋਏਗੀ, ਅੱਛੀ ਆਪਣਾ ਹੈਲਥ ਹੋਏਗੀ, ਉਹਦੇ ਨਾਲ ਆਪਣਾ ਸਮਾਜ ਵੀ ਅੱਛਾ ਹੋਏਗਾ ਤੇ ਦੇਸ਼ ਵੀ ਅੱਛਾ ਹੋਏਗਾ। ਅੱਜ ਪੱਖੀ ਸੇਵਾ ਸੁਸਾਇਟੀ ਨੇ ਵੀ ਸੈਲੀਬ੍ਰੇਟ ਕੀਤਾ, ਸਾਡੀ ਅਪੈਕਸ ਕਲੱਬ ਇੰਟਰਨੈਸ਼ਨਲ ਨੇ ਵੀ ਅੱਜ ਯੋਗਾ ਡੇ ਸੈਲੀਬ੍ਰੇਟ ਕੀਤਾ। ਅੱਜ ਕਈ ਜਗ੍ਹਾ ਮੈਨੂੰ ਜਾਣ ਦਾ ਮੌਕਾ ਮਿਲਿਆ ਔਰ ਸਭ ਜਗ੍ਹਾ ਦੇਖ ਕੇ ਇੰਨਾ ਕੁ ਮਜ਼ਾ ਆਇਆ ਕਿ ਹਾਂ, ਲੋਕਾਂ ਦੇ ਵਿੱਚ ਓਨਾ ਉਤਸ਼ਾਹ ਔਰ ਜੋਸ਼ ਸੀਗਾ।
ਤੁਹਾਡੇ ਹਿਸਾਬ ਨਾਲ ਹੁਣ ਤੁਸੀਂ ਆਉਣ ਵਾਲੀ ਜਨਰੇਸ਼ਨ ਨੂੰ ਤੇ ਆਪਣੇ ਜਿਹੜੇ ਨਿਊ ਕਮਰਸ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਜਿਹੜੇ ਘਰੇ ਹਜੇ ਸੁੱਤੇ ਹੋਏ ਨੇ, ਜਿਹੜੇ ਅੱਜ ਨਹੀਂ ਆਏ ਇੰਟਰਨੈਸ਼ਨਲ ਯੋਗਾ ਤੇ ਯੋਗਾ ਕਰਨ ਤੇ ਆਪਣੇ ਆਪ ਨੂੰ ਫਿਟ ਰੱਖਣ ਲਈ ਉਹਨਾਂ ਦੇ ਵਿੱਚ ਕੋਈ ਵੀ ਅਵੇਅਰਨੈਸ ਨਹੀਂ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜਿਹੜੀ ਯੁਵਾ ਜਨਰੇਸ਼ਨ ਹੈ, ਜਿਹੜੀ ਰਾਤ ਨੂੰ ਟੀਵੀ ਔਰ ਮੋਬਾਈਲ ਦੇ ਵਿੱਚ ਬੈਠੀ ਰਹਿੰਦੀ ਹੈ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਵੇਰੇ ਉੱਠੋ, ਯੋਗਾ ਚ ਆਓ। ਜੇ ਯੋਗ ਤੁਸੀਂ ਘੰਟਾ ਕਰ ਲਓਗੇ, ਤੁਹਾਡਾ ਸਾਰਾ ਦਿਨ ਇੰਨਾ ਕੁ ਵਧੀਆ ਨਿਕਲੇਗਾ।
ਸਾਰਾ ਦਿਨ ਆਪਣੇ ਕੋਲ ਪਿਆ ਟੀਵੀ ਦੇਖਣ ਨੂੰ, ਮੋਬਾਈਲ ਦੇਖਣ ਨੂੰ, ਆਪਣੀ ਸਿਹਤ ਨੂੰ 1 ਘੰਟਾ ਜ਼ਰੂਰ ਦੇਣਾ ਚਾਹੀਦਾ, ਜਿਹਦੇ ਨਾਲ ਸਮਾਜ ਦੇ ਵਿੱਚ ਤੁਸੀਂ ਇੱਕ ਅੱਛਾ ਕੰਮ ਕਰ ਸਕੋਗੇ, ਸਮਾਜ ਦੇ ਵਿੱਚ, ਆਪਣੇ ਬਿਜ਼ਨਸ 'ਚ, ਆਪਣੀ ਪੜ੍ਹਾਈ ਦੇ ਵਿੱਚ ਬਹੁਤ ਅੱਛਾ ਕੰਮ ਕਰ ਸਕੋਗੇ।
ਜੈ ਸ਼੍ਰੀ ਰਾਮ ਜੀ।
ਸਰ, ਪਹਿਲਾਂ ਤਾਂ ਤੁਹਾਨੂੰ ਇੰਟਰਨੈਸ਼ਨਲ ਯੋਗਾ ਡੇ ਦੀ ਬਹੁਤ-ਬਹੁਤ ਵਧਾਈ, ਕਿਉਂਕਿ ਅੱਜ ਜਿਹੜਾ ਇਹ ਦਿਨ ਹੈ ਕਾਫੀ ਜ਼ਿਆਦਾ ਕਹਿੰਦੇ ਨੇ ਕਿ ਬਹੁਤ ਇੰਪੋਰਟੈਂਟ ਹੁੰਦਾ ਹੈ ਹਰ ਇੱਕ ਦੀ ਲਾਈਫ ਦੇ ਵਿੱਚ, ਕਿਉਂਕਿ ਕਿਸੇ ਨੂੰ ਵੀ ਅਵੇਅਰਨੈਸ ਨਹੀਂ ਹੁੰਦੀ ਆਪਣੀ ਫਿਟਨੈਸ ਨੂੰ ਲੈ ਕੇ। ਤੇ ਤੁਹਾਡੇ ਹਿਸਾਬ ਨਾਲ ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਸਮਾਜ ਵਿੱਚ ਜਿਹੜੇ ਮੋਦੀ ਸਾਹਿਬ ਨੇ ਯੋਗ ਦਾ ਕਾਰਿਆ ਚਾਲੂ ਕੀਤਾ, ਆਪਾਂ ਨੂੰ ਹਰ ਬੰਦੇ ਨੂੰ ਸਵੇਰੇ ਉੱਠ ਕੇ ਯੋਗ ਕਰਨਾ ਚਾਹੀਦਾ, ਕਿਉਂਕਿ ਅੱਜ ਦੀ ਰੁਝਾਨ ਦੀ ਜ਼ਿੰਦਗੀ 'ਚ ਯੋਗ ਦਾ ਬਹੁਤ ਮਹੱਤਵ ਹੋ ਗਿਆ। ਯੋਗ ਨਾਲ ਆਪਾਂ ਆਪਣੇ ਆਪ ਨੂੰ ਫਿੱਟ ਫਾਟ ਰੱਖ ਸਕਾਂਗੇ, ਆਪਾਂ ਸਮਾਜ ਵਿੱਚ ਹਰ ਕਾਰਿਆ ਕਰ ਸਕਾਂਗੇ, ਬਿਜ਼ਨਸ ਅੱਛਾ ਕਰ ਸਕਾਂਗੇ। ਸਮਾਜ ਦੀ ਜੇ ਆਪਾਂ ਆਪਣੀ ਬੋਡੀ ਫਿੱਟ ਹੋਊਗੀ, ਇਹ ਸਾਰੇ ਕੰਮ ਤਾਂ ਹੀ ਕੀਤੇ ਜਾ ਸਕਦੇ। ਇਸ ਕਰਕੇ ਆਪਾਂ ਨੂੰ ਯੋਗ ਸਵੇਰੇ ਉੱਠ ਕੇ ਹਰ ਹਾਲਤ ਕਰਨਾ ਚਾਹੀਦਾ ਤੇ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਜਿੰਨੇ ਵੀ ਪਰਿਵਾਰ ਆ, ਉਹਨਾਂ ਨੂੰ ਵੀ ਇਸ ਕਾਰਿਆ ਕਰਨੀ ਚ ਲਿਆਉਣਾ ਚਾਹੀਦਾ ਤੇ ਜਿਹਦੇ ਨਾਲ ਪਰਿਵਾਰ ਵੀ ਸਾਰੇ ਖੁਸ਼ਹਾਲ ਹੋਣਗੇ ਤਾਂ ਆਪਣੇ ਆਪ ਸਮਾਜ ਦੀ ਤਰੱਕੀ ਹੋਊਗੀ।
ਸਰ, ਤੁਸੀਂ ਦੇਖ ਸਕਦੇ ਹੋ ਤੇ ਛੋਟੇ ਤੋਂ ਛੋਟੇ ਬੱਚੇ ਵੀ ਆਏ ਹੈ। ਤੁਹਾਨੂੰ ਇਦਾਂ ਦਾ ਕਿੱਦਾਂ ਫੀਲ ਹੁੰਦਾ ਹੈ ਕਿ ਜਦੋਂ ਤੁਸੀਂ ਦੇਖਦੇ ਹੋ ਛੋਟੇ ਛੋਟੇ ਬੱਚੇ ਵੀ ਅੱਜ ਯੋਗਾ ਦਿਵਸ ਨੂੰ ਸੈਲੀਬ੍ਰੇਟ ਕਰ ਰਹੇ ਨੇ ਤੇ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਇੰਟਰਸਟ ਲੈ ਕੇ ਉਹ ਯੋਗਾ ਕਰਦੇ ਨੇ ਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਇਹ ਸਾਡਾ ਇੱਕ ਪਾਰਟ ਆਫ ਲਾਈਫ ਹੈ?
ਹਾਂ, ਇਹ ਪਾਰਟ ਆਫ ਲਾਈਫ ਜਿਹੜਾ ਦੇਖਿਆ ਮੈਂ ਵੀ ਬੱਚਿਆਂ ਨੂੰ ਯੋਗ ਕਰਦੇ। ਇਹ ਬੱਚੇ ਜੇ ਆਪਾਂ ਆਪਣੇ ਸਮਾਜ ਉੱਤੇ ਆਊਗਾ, ਬੱਚੇ ਅੱਛਾ ਸੰਸਕਾਰ ਸਿੱਖਣਗੇ। ਯੋਗ ਵਿੱਚ ਹਰ ਤਰ੍ਹਾਂ ਦੀ ਇੱਕ ਬੋਡੀ ਦੀ ਵੀ ਪੂਰੀ ਮੂਵਮੈਂਟ ਹੈ, ਉਹਨਾਂ ਨੂੰ ਜਿਹੜੇ ਗਿਆਨ ਵੀ ਦਿੱਤਾ ਜਾਂਦਾ, ਅੱਛੇ ਸੰਸਕਾਰ, ਫਿਰ ਸਮਾਜ ਆਪਣੇ ਆਪ ਜੇ ਬੱਚੇ ਅੱਛੇ ਬਣਨਗੇ ਤਾਂ ਆਪਣੇ ਆਪ ਸਮਾਜ ਤਰੱਕੀ ਕਰੂਗਾ, ਹਰ ਕਾਰਿਆਕਰਮ ਵਧੀਆ ਹੋਊਗਾ, ਸਮਾਜ 'ਚ ਖੁਸ਼ੀ ਆਊਗੀ। ਕੋਈ ਜੋ ਵੀ ਦੇਸ਼ ਦੀ ਤਰੱਕੀ ਹੋਊਗੀ, ਦੇਸ਼ ਜਦੋਂ ਵਧੂਗਾ, ਹਰ ਕਾਰਿਆਕਰਮ ਅੱਛੇ ਹੁੰਦੇ ਰਹਿਣਗੇ ਫਿਰ।
ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਇੰਟਰਨੈਸ਼ਨਲ ਯੋਗਾ ਡੇ ਦੀਆਂ, ਕਿਉਂਕਿ ਅਸੀਂ ਦੇਖ ਸਕਦੇ ਹਾਂ ਕਿ ਇਹ ਇੱਕ ਇਦਾਂ ਦਾ ਕੈਂਪੇਨ ਹੈ ਜਿਹਦੇ ਵਿੱਚ ਨਾ ਸਿਰਫ ਬੱਚੇ ਨੂੰ, ਇਵਨ ਸਾਡੇ ਓਲਡ ਏਜਸ ਨੂੰ ਵੀ ਇਹਦੇ ਵਿੱਚ ਵਧੀਆ ਪਰਫਾਰਮ ਕਰਨਾ ਚਾਹੀਦਾ ਹੈ, ਕਿਉਂਕਿ ਹੋ ਸਕਦਾ ਉਹਨਾਂ ਦੇ ਲਾਈਫ ਦੇ ਵਿੱਚ ਜਿਹੜੀ ਆਉਣ ਵਾਲੀਆਂ ਮੁਸ਼ਕਲਾਂ ਨੇ ਬਾਡੀ ਨੂੰ ਲੈ ਕੇ ਜਾਂ ਫਿਟਨੈਸ ਨੂੰ ਲੈ ਕੇ, ਉਹ ਖਤਮ ਹੋ ਜਾਣਗੀਆਂ। ਤੇ ਤੁਹਾਡੇ ਹਿਸਾਬ ਨਾਲ ਜਿਹੜਾ ਇਨੀਸ਼ੀਏਟ ਗਵਰਨਮੈਂਟ ਵੱਲੋਂ ਲਿੱਤਾ ਗਿਆ ਹੈ, ਉਹ ਅੱਜ ਆਪਣੇ ਪੰਜਾਬ, ਆਪਣੇ ਲੁਧਿਆਣੇ ਦੇ ਵਿੱਚ ਰੱਖ ਬਾਗ ਦੇ ਵਿੱਚ ਅਸੀਂ ਦੇਖ ਸਕਦੇ ਕਿੰਨੀ ਨੰਬਰ ਆਫ ਪੀਪਲ ਵੀ ਆਏ ਹੋਏ ਨੇ। ਤੁਹਾਡੇ ਹਿਸਾਬ ਨਾਲ ਇਹ ਕੀ ਹੈ?
ਪਹਿਲਾਂ ਤਾਂ city home ਦੇ ਦਰਸ਼ਕਾਂ ਦਾ ਧੰਨਵਾਦ ਔਰ city home ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਵਿਚਾਰ ਪੁੱਛੇ ਹੈ। ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਯੋਗ ਬਹੁਤ ਪੁਰਾਤਨ ਸੰਸਕ੍ਰਿਤੀ ਸਾਡੀ ਦਾ ਹਿੱਸਾ ਹੈ। ਯੋਗ ਸਾਡੇ ਰਿਸ਼ੀ ਮੁਨੀਆਂ ਦੀ ਦੇਣ ਹੈ, ਉਹ ਦੇਣ ਜਿਹੜੀ ਸਾਨੂੰ ਸਵਸਥ ਰੱਖਣ ਲਈ ਸੀ। ਯੋਗ ਬਣਾਏ ਨਿਰੋਗ। ਯੋਗ ਦੇ ਜਿੰਨੇ ਵੀ ਮੰਤਰ ਹੈ ਜਾਂ ਯੋਗ ਦਾ ਜੋ ਵੀ ਕਿਰਿਆਵਾਂ ਵਾ, ਉਹ ਸਾਡੇ ਰਿਸ਼ੀਆਂ ਨੇ ਸਾਡੇ ਸਵਸਥ ਜੀਵਨ ਲਈ ਬਣਾਈਆਂ। ਉਹਦੇ ਮਾਧਿਅਮ ਨਾਲ ਉਹਨਾਂ ਨੇ ਬੜੀ ਉੱਨਤੀ ਕੀਤੀ, ਬੜਾ ਕੁਝ ਉਹਨਾਂ ਨੇ ਕੀਤਾ। ਮੋਦੀ ਜੀ ਨੇ ਜਿਹੜੀ ਇਹ ਵਿੱਦਿਆ, ਸਾਡੀ ਭਾਰਤ ਦੀ ਵਿੱਦਿਆ ਵਿਲੁਪਤ ਪਈ ਸੀ, ਜਿਹਨੂੰ ਅਸੀਂ ਲੋਕ ਭੁੱਲ ਗਏ ਸੀਗੇ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਹੈ।
ਬਾਬਾ ਰਾਮਦੇਵ ਹੋ ਗਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋ ਗਏ, ਅੱਜ ਵਿਸ਼ਵ ਸਤਰ ਤੇ ਯੋਗ ਦੀ ਗੱਲ ਚੱਲ ਰਹੀ ਹੈ। ਯੋਗ ਨੂੰ ਹਰ ਆਦਮੀ ਨੂੰ ਅਪਣਾਉਣਾ ਚਾਹੀਦਾ ਹੈ। ਇਹ ਜੀਵਨ ਪੱਧਤੀ ਦਾ ਇੱਕ ਸਿਸਟਮ ਹੈ। ਯੋਗ ਕਰਨ ਦੇ ਨਾਲ ਤੁਸੀਂ ਮਾਨਸਿਕ ਤੌਰ ਤੇ ਵੀ ਸਵਸਥ ਹੁੰਦੇ ਹੋ, ਸਰੀਰਕ ਤੌਰ ਤੇ ਵੀ ਸਵਸਥ ਹੁੰਦੇ ਹੋ। ਤੁਸੀਂ ਆਪਣੇ ਜੀਵਨ ਦੇ ਸਾਰੇ ਗੋਲ ਯੋਗ ਦੇ ਨਾਲ ਪੂਰੇ ਕਰ ਸਕਦੇ ਹੋ। ਯੋਗ ਨੂੰ ਅਪਣਾਉਣਾ ਚਾਹੀਦਾ ਹੈ, ਭੋਗਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਭੋਗਾਂ ਦੇ ਵਿੱਚ ਰੋਗ ਦਾ ਖਤਰਾ ਹੈ। ਯੋਗ ਦੇ ਵਿੱਚ ਨਿਰੋਗ ਰਹਿਣਾ ਹੈ, ਭੋਗਾਂ ਨਾਲ ਰੋਗ ਲੈਣਾ ਹੈ। ਇਸ ਲਈ ਆਪਾਂ ਯੋਗ ਨੂੰ ਅਪਣਾਈਏ। ਯੋਗ ਬੜੀ ਅੱਛੀ ਪੱਧਤੀ ਹੈ, ਸਾਡੇ ਸਵਸਥ ਰਹਿਣ ਦਾ ਇੱਕ ਸਾਧਨ ਹੈ। ਧੰਨਵਾਦ, ਮੈਂ ਨਹੀਂ ਕਹਿਣਾ ਚਾਹੁੰਦਾ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਅਸੀਂ ਇੰਟਰਨੈਸ਼ਨਲ ਯੋਗਾ ਡੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਤੇ ਇਸ ਮੌਕੇ ਤੇ ਸਾਡੇ ਨਾਲ ਕਾਫੀ ਖਾਸ ਸ਼ਖਸੀਅਤਾਂ ਨੇ ਵੀ ਗੱਲਬਾਤ ਕੀਤੀ, ਜਿਸ ਤੋਂ ਬਾਅਦ ਸਾਨੂੰ ਇੰਟਰਨੈਸ਼ਨਲ ਯੋਗਾ ਡੇ ਨੂੰ ਸੈਲੀਬ੍ਰੇਟ ਕਰਨ ਦੀ ਇੱਕ ਹੋਰ ਪ੍ਰੇਰਨਾ ਤੇ ਇੱਕ ਹੋਰ ਕਹਿੰਦੇ ਨੇ ਕਿ ਇੱਕ ਇਨਸਪੀਰੇਸ਼ਨ ਤੁਹਾਨੂੰ ਉਹਦੇ ਤੋਂ ਹੀ ਮਿਲਦੀ ਹੈ ਜਿਹੜੇ ਇਸ ਸੁਸਾਇਟੀ ਲਈ ਕੰਮ ਕਰਦੇ ਨੇ ਤੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੁੰਦੀ ਹੈ। ਸੋ ਉਹਨਾਂ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ I hope ਇਹ ਜਿਹੜਾ ਇਸ ਸਾਲ ਦਾ ਇੰਟਰਨੈਸ਼ਨਲ ਯੋਗਾ ਡੇ ਸੀ, ਇਹ ਕਾਫੀ ਹੀ ਇੰਟਰਸਟਲੀ ਲੈਵਲ ਤੇ ਲੋਕਾਂ ਨੇ ਇਸ ਦੇ ਵਿੱਚ ਇੰਟਰਸਟ ਲਿੱਤਾ ਤੇ ਇੱਕ ਕਾਫੀ ਹੀ ਵੱਡੇ ਪੈਮਾਨੇ ਤੇ ਇੱਥੇ ਆਡੀਅੰਸ ਵੀ ਸਾਨੂੰ ਦੇਖਣ ਨੂੰ ਮਿਲੀ ਜਿਨ੍ਹਾਂ ਨੇ ਇਸ ਵਿੱਚ ਪਰਫਾਰਮ ਕੀਤਾ। ਸੋ I hope ਕਿ ਅਗਲੇ ਸਾਲ ਵੀ ਸਾਨੂੰ ਇਸ ਤੋਂ ਵੱਧ ਦੋ ਗੁਣਾ ਹੀ ਲੋਕ ਮਿਲਣ ਤੇ ਬੱਚੇ ਵੀ ਇਸ ਜਿਹੜਾ ਇਹ ਇੱਕ ਇਨੀਸ਼ੀਏਟਿਵ, ਜਿਹੜਾ ਕਿ ਇੱਕ ਪ੍ਰੋਜੈਕਟ ਕਹਿ ਲਈਏ ਆਪਾਂ, ਇਹਦੇ ਵਿੱਚ ਪਾਰਟਿਸਿਪੇਟ ਕਰਨ ਤੇ ਆਪਣੇ ਆਪ ਨੂੰ ਫਿਟਨੈਸ ਤੇ ਆਪਣੇ ਆਪ ਨੂੰ ਇੱਕ ਫਿਟਨੈਸ ਫਰੀਕ ਬਣਾਉਣ ਲਈ ਇਦਾਂ ਹੀ ਆਪਣੇ ਆਪ ਨੂੰ ਅੱਗੇ ਲਿਆਉਂਦੇ ਰਹਿਣ। ਸੋ ਇਦਾਂ ਦੀਆਂ ਹੀ ਹੋਰ ਅਪਡੇਟਸ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ city home news ਤੇ। ਮੇਰੇ ਨਾਲ ਕੈਮਰਾਮੈਨ ਹੈ ਜਸਵਿੰਦਰ ਸਿੰਘ।